ਹਾਂਜੀ, ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਦਾ ਨਾਸ਼ਤਾ। ਇਹ ਨਾਸ਼ਤਾ ਬਹੁਤ ਹੀ ਜਲਦੀ ਬਣ ਜਾਂਦਾ ਹੈਗਾ। ਇਹਦੇ ਵਿੱਚ ਨਾ ਤੁਹਾਨੂੰ ਆਟਾ ਗੁੰਨਣ ਦੀ ਜ਼ਰੂਰਤ ਹੈਗੀ ਆ ਤੇ ਨਾ ਹੀ ਤੁਹਾਨੂੰ ਕੋਈ ਇਹ ਨਾਸ਼ਤਾ ਵੇਲਣ ਦੀ ਜ਼ਰੂਰਤ ਹੈਗੀ ਆ। ਬਹੁਤ ਹੀ ਈਜੀ ਤਰੀਕੇ ਨਾਲ ਨਾਸ਼ਤਾ ਆਪਾਂ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਜੇਕਰ ਤੁਹਾਨੂੰ ਰੋਟੀ ਸਬਜ਼ੀ ਬਣਾਉਣ ਨੂੰ ਨਾ ਮਨ ਕਰੇ ਨਾ, ਤੁਸੀਂ ਇਸ ਤਰ੍ਹਾਂ ਸੌਫਟ ਨਾਸ਼ਤਾ ਬਣਾ ਕੇ ਖਾ ਸਕਦੇ ਹੋ। ਬਹੁਤ ਵਧੀਆ ਇਹ ਨਾਸ਼ਤਾ ਹੈਗਾ, ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਰੈਸਪੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਰੈਸਪੀ ਬਣਾਉਣ ਤੋਂ ਪਹਿਲਾਂ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਰੈਸਪੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿਆ, ਆਟੇ ਨੂੰ ਆਪਾਂ ਛਾਣਿਆ ਹੋਇਆ, ਤੇ ਇੱਕ ਛੋਟੀ ਕੌਲੀ ਆਪਾਂ ਵੇਸਣ ਲਿਆ ਗਾ, ਇੱਕ ਛੋਟੀ ਕੌਲੀ ਆਪਾਂ ਸੂਜੀ ਲਈ ਆ। ਸੂਜੀ ਨੂੰ ਵੀ ਛਾਣਨਾ ਜ਼ਰੂਰੀ ਹੁੰਦਾ, ਕਈ ਵਾਰ ਨਾ ਸੁਸਰੀ ਜਿਹੀ ਹੁੰਦੀ ਹੈਗੀ ਆ, ਤਾਂ ਕਰਕੇ। ਹੁਣ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਮਿਲਾ ਲੈਂਦੇ ਆ, ਫਿਰ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇੱਕ ਬੈਟਰ ਤਿਆਰ ਕਰ ਲੈਂਦੇ ਆ। ਥੋੜਾ ਥੋੜਾ ਪਾਣੀ ਪਾਉਣਾ ਹੈਗਾ, ਇੱਕੇ ਵਾਰ ਪਾਣੀ ਨਹੀਂ ਪਾਉਣਾ ਹੈਗਾ, ਫਿਰ ਜ਼ਿਆਦਾ ਪਤਲਾ ਹੋ ਜਾਂਦਾ ਇੱਕੇ ਵਾਰੀ ਪਾਣੀ ਪਾਉਣੇ ਤਾਂ। ਆਪਾਂ ਨਾ ਪਾਣੀ ਪਾ ਕੇ ਘੋਲ ਤਾਂ ਤਿਆਰ ਕਰ ਲਿਆ ਹੈਗਾ ਤੇ 2 ਮਿੰਟ ਵਾਸਤੇ ਆਪਾਂ ਨਾ ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣੇ ਹੈਗੇ ਆ, ਫਿਰ ਵਧੀਆ ਘੋਲ ਬਣ ਜੂ ਹੈਗਾ। ਹਾਂਜੀ, ਬੈਟਰ ਆਪਾਂ ਤਿਆਰ ਕਰ ਲਿਆ ਹੈਗਾ। ਦੇਖੋ, 2 ਮਿੰਟ ਵਾਸਤੇ ਆਪਾਂ ਫੈਂਟਿਆ ਸੀ ਨਾ ਤੇ ਇੱਕੋ ਜਿਹਾ ਬੈਟਰ ਬਣ ਗਿਆ, ਕੋਈ ਵੀ ਇਹਦੇ ਵਿੱਚ ਗੁਠਲੀ ਹੈ ਨੀ ਗੀ, ਯਾਨੀ ਕਿ ਕੋਈ ਗੰਢ ਜਿਹੀ ਹੈ ਨੀ ਗੀ। ਹੁਣ ਆਪਾਂ ਨਾ 2-3 ਮਿੰਟ ਵਾਸਤੇ ਤੇ ਰੱਖ ਦਿੰਨੇ ਢੱਕ ਕੇ। ਜਿਹੜੀ ਆਪਾਂ ਸੂਜੀ ਪਾਈ ਨਾ, ਉਹ ਫੁੱਲ ਕੇ ਥੋੜੀ ਸੈੱਟ ਹੋ ਜੂਗੀ। 3 ਮਿੰਟ ਵਾਸਤੇ ਆਪਾਂ ਢੱਕ ਕੇ ਰੱਖਤਾ ਸੀਗਾ ਬੈਟਰ ਨੂੰ। ਦੇਖੋ, ਸੂਜੀ ਫੁੱਲ ਕੇ ਸੈੱਟ ਹੋ ਗਈ ਹੈ। ਹੁਣ ਥੋੜਾ ਜਿਹਾ ਆਪਾਂ ਪਾਣੀ ਹੋਰ ਪਾ ਲਾਂਗੇ, ਕਿਉਂਕਿ ਜਿਵੇਂ ਆਪਾਂ ਸਮਾਨ ਪਾਈ ਜਾਵਾਂਗੇ ਨਾ ਬੈਟਰ ਦੇ ਵਿੱਚ, ਫਿਰ ਉਵੇਂ ਆਪਾਂ ਨੂੰ ਪਤਾ ਲੱਗਦਾ ਜਾਊਗਾ ਵੀ ਆਪਾਂ ਬੈਟਰ ਕਿੰਨਾ ਪਤਲਾ ਰੱਖਣਾ ਜਾਂ ਕਿੰਨਾ ਕੁ ਆਪਾਂ ਸਖਤ ਰੱਖਣਾ ਹੈਗਾ। ਕਿਉਂਕਿ ਜਦੋਂ ਕਈ ਵਾਰ ਸਮਾਨ ਪਾ ਲੈਂਦੇ ਨਾ ਤੇ ਥੋੜਾ ਜਿਹਾ ਬੈਟਰ ਸਖਤ ਵੀ ਹੋ ਜਾਂਦਾ ਹੈਗਾ। ਹੁਣ ਆਪਾਂ ਇੱਕ ਵਾਰੀ ਥੋੜਾ ਜਿਹਾ ਪਾਣੀ ਪਾ ਲਿਆ ਹੈਗਾ। ਹੁਣ ਆਪਾਂ ਥੋੜੇ ਮਸਾਲੇ ਐਡ ਕਰਾਂਗੇ। ਹੁਣ ਨਮਕ ਪਾ ਲਾਂਗੇ ਆਪਾਂ ਸਵਾਦ ਅਨੁਸਾਰ। ਥੋੜੇ ਮਸਾਲੇ ਐਡ ਕਰਾਂਗੇ, ਕੋਈ ਜ਼ਿਆਦਾ ਮਸਾਲੇ ਨਹੀਂ ਆਪਾਂ ਐਡ ਕਰਦੇਗੇ। ਤੇ ਥੋੜੀ ਜਿਹੀ ਪਾ ਲਾਂਗੇ ਪੀਸੀ ਲਾਲ ਮਿਰਚ ਪਾਊਡਰ, ਥੋੜਾ ਜਿਹਾ ਪਾ ਲਾਂਗੇ ਗਰਮ ਮਸਾਲਾ, ਥੋੜੀ ਜਿਹੀ ਪਾ ਲਾਂਗੇ ਆਪਾਂ ਹਲਦੀ, ਥੋੜਾ ਜਿਹਾ ਪਾ ਲਾਂਗੇ ਆਪਾਂ ਸਾਬਤ ਜੀਰਾ। ਚਾਹੇ ਆਪਾਂ ਇਹਨਾਂ ਦਾ ਪਾਊਡਰ ਵੀ ਪਾ ਸਕਦੇ ਜੀਰੇ ਦਾ, ਤੇ ਜਾਂ ਆਪਾਂ ਇਸ ਤਰ੍ਹਾਂ ਸਾਬਤ ਜੀਰਾ ਵੀ ਪਾ ਸਕਦੇ ਹਾਂ। ਕਈ ਵਾਰ ਆਪਣਾ ਨਾ ਰੋਟੀ ਸਬਜ਼ੀ ਨੂੰ ਖਾਣ ਨੂੰ ਮਨ ਨਾ ਕਰੇ ਨਾ, ਤੇ ਇਹ 5-7 ਮਿੰਟਾਂ ਵਿੱਚ ਦੀ ਨਾਸ਼ਤਾ ਬਣ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਬਸ ਜਾਂ ਸਮਝ ਲਓ ਵੀ 10 ਮਿੰਟ ਵੱਧ ਤੋਂ ਵੱਧ ਇੰਨਾ ਕੁ ਟਾਈਮ ਲੱਗਦਾ ਇਹ ਨਾਸ਼ਤਾ ਬਣਨ ਤੇ, ਪਰ ਨਾਸ਼ਤਾ ਬਹੁਤ ਵਧੀਆ ਬਣਦਾ ਹੈਗਾ। ਬੱਚਿਆਂ ਤੋਂ ਲੈ ਕੇ ਤੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਨਾਸ਼ਤਾ ਪਸੰਦ ਆਊਗਾ। ਹੁਣ ਬੈਟਰ ਦੇ ਵਿੱਚ ਨਾ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਲਾ ਤੇ ਹੈਗੇ, ਤੇ ਹੁਣ ਆਪਾਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਐਡ ਕਰਾਂਗੇ। ਇੱਕ ਟਮਾਟਰ ਕੱਟਿਆ ਹੋਇਆ, ਇਹਨੂੰ ਆਪਾਂ ਬਰੀਕ ਕੱਟ ਲਿਆ ਸੀਗਾ। ਇੱਕ ਪਿਆਜ਼ ਪਾ ਦਾਂਗੇ ਬਰੀਕ ਕੱਟਿਆ ਹੋਇਆ।
ਸਬਜ਼ੀ ਤੁਸੀਂ ਕੋਈ ਵੀ ਆਪਦੀ ਮਨਪਸੰਦ ਪਾ ਸਕਦੇ ਹੋ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਰੀ ਮਿਰਚ। ਜੇਕਰ ਹਰੀ ਮਿਰਚ ਤੁਹਾਨੂੰ ਨਹੀਂ ਵੀ ਪਸੰਦ, ਇਹਨੂੰ ਹਟਾ ਵੀ ਸਕਦੇ ਹੋ। ਤੇ ਥੋੜ੍ਹੀ ਜਿਹੀ ਆਪਣੇ ਕੋਲੇ ਹੈਗੀ ਆ ਬਰੀਕ ਕੱਟੀ ਹੋਈ ਪਾਲਕ। ਨਾਸ਼ਤਾ ਬਹੁਤ ਵਧੀਆ ਬਣਦਾ ਹੈਗਾ, ਹਲਕਾ ਫੁਲਕਾ ਨਾਸ਼ਤਾ ਬਣਦਾ ਹੈਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਤੇ ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਬੈਟਰ ਨੂੰ ਥੋੜ੍ਹਾ ਜਿਹਾ ਪਤਲਾ ਕਰਾਂਗੇ, ਕਿਉਂਕਿ ਨਾ ਬੈਟਰ ਥੋੜ੍ਹਾ ਜਿਹਾ ਸਖਤ ਆ, ਆਪਾਂ ਸਮਾਨ ਐਡ ਕਰਤਾ ਨਾ, ਦੇਖੋ ਕਿੰਨਾ ਸਖਤ ਹੋ ਗਿਆ ਹੁਣ। ਹੁਣ ਆਪਾਂ ਇੱਕ ਵਾਰੀ ਨਾ ਪਾਣੀ ਪਾ ਲੈਂਦੇ ਥੋੜ੍ਹਾ ਜਿਹਾ। ਆਪਾਂ ਬੈਟਰ ਨਾ ਜ਼ਿਆਦਾ ਪਤਲਾ ਕਰਨਾ ਤੇ ਨਾ ਹੀ ਜ਼ਿਆਦਾ ਆਪਾਂ ਬੈਟਰ ਸਖਤ ਕਰਨਾ ਹੈਗਾ। ਹਾਂਜੀ, ਨਾਸ਼ਤੇ ਵਾਸਤੇ ਆਪਾਂ ਨਾ ਸਾਰਾ ਸਮਾਨ ਚੰਗੀ ਤਰ੍ਹਾਂ ਮਿਲਾ ਲਿਆ। ਦੇਖੋ, ਇੰਨਾ ਕੁ ਘੋਲ ਆਪਾਂ ਨੂੰ ਪਤਲਾ ਚਾਹੀਦਾ ਸੀਗਾ। ਦੇਖੋ, ਬਹੁਤ ਵਧੀਆ ਇਸ ਤਰ੍ਹਾਂ ਨਾਸ਼ਤਾ ਬਣ ਜੂਗਾ। ਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ, ਗੈਸ ਆਪਾਂ ਔਨ ਕਰ ਲਿਆ ਗਾ। ਤੇ ਤਵੇ ਦੇ ਉੱਪਰ ਆਪਾਂ ਥੋੜ੍ਹਾ ਲਾ ਲੈਣਾ ਰਿਫਾਇੰਡ ਤੇਲ, ਘਿਓ ਵੀ ਆਪਾਂ ਲਾ ਸਕਦੇ ਹਾਂ, ਰਿਫਾਇੰਡ ਤੇਲ ਵੀ ਆਪਾਂ ਲਾ ਸਕਦੇ ਹਾਂ। ਹੁਣ ਥੋੜ੍ਹਾ ਜਿਹਾ ਤਵਾ ਗਰਮ ਹੋ ਗਿਆ, ਇੱਕ ਕੜਛੀ ਆਪਾਂ ਬੈਟਰ ਦੀ ਭਰ ਲੈਣੀ ਹੈ। ਤਵੇ ਦੇ ਉੱਪਰ ਆਪਾਂ ਇਸ ਤਰ੍ਹਾਂ ਇਹਨੂੰ ਬੈਟਰ ਨੂੰ ਪਾ ਦੇਣਾ ਹੈਗਾ। ਤੇ ਥੋੜ੍ਹਾ ਜਿਹਾ ਬੈਟਰ ਆਪਾਂ ਹੋਰ ਐਡ ਕਰ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਇਸ ਤਰ੍ਹਾਂ ਫੈਲਾ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਨਾ ਇਸ ਤਰ੍ਹਾਂ ਫੈਲਾਤਾ ਕੜਛੀ ਦੇ ਨਾਲ। ਇਹ ਹੁਣ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਰੱਖਾਂਗੇ ਲੋ ਮੀਡੀਅਮ ਤੇ, ਤੇ ਢੱਕਣਾ ਨਹੀਂਗਾ, ਬਿਨਾਂ ਢੱਕੇ ਹੀ ਆਪਾਂ ਇਹਨੂੰ ਫਰਾਈ ਕਰਨਾ। ਹਲਕਾ ਜਿਹਾ ਜਦੋਂ ਡਰਾਈ ਹੋ ਗਿਆ, ਉਸ ਤੋਂ ਬਾਅਦ ਹੀ ਇਹਨੂੰ ਪਲਟਾਂਗੇ। ਹਾਂਜੀ, ਹੁਣ ਆਪਾਂ ਨਾਸ਼ਤੇ ਦਾ ਪਾਸਾ ਪਲਟ ਦਿੰਨੇ ਆ। ਹਲਕਾ ਜਿਹਾ ਇਹ ਡਰਾਈ ਹੋ ਗਿਆ। ਦੇਖੋ, ਇੱਧਰਲੇ ਪਾਸੇ ਕਿੰਨਾ ਪਿਆਰਾ ਕਲਰ ਆਇਆ। ਹੁਣ ਥੋੜ੍ਹਾ ਜਿਹਾ ਆਪਾਂ ਨਾ ਸਾਈਡਾਂ ਤੇ ਵੀ ਲਾ ਦਿੰਨੇ ਆ ਰਿਫਾਇੰਡ ਤੇਲ। ਦੇਖੋ, ਹੁਣ ਆਪਾਂ ਪਾਸਾ ਪਲਟ ਦਿੰਦੇ ਹਾਂ ਦੂਜੀ ਵਾਰ। ਦੇਖੋ, ਕਿੰਨਾ ਵਧੀਆ ਇੱਧਰੋਂ ਬਣ ਗਿਆ ਨਾ ਹੁਣ ਨਾਸ਼ਤਾ। ਹਲਕਾ ਜਿਹਾ ਆਪਾਂ ਸੇਕ ਹੋਰ ਲਵਾ ਲੈਂਦੇ। ਇਹਦੇ ਵਿੱਚ ਪਤਾ ਕੀ ਗੱਲ ਹੈ, ਇੰਨਾ ਕਿਉਂ ਜਲਦੀ ਬਣ ਜਾਂਦਾ ਨਾਸ਼ਤਾ? ਟਾਈਮ ਘੱਟ ਲੱਗਦਾ, ਕਿਉਂਕਿ ਨਾ ਹੀ ਕੋਈ ਆਟਾ ਗੁੰਨਣ ਦੀ ਜ਼ਰੂਰਤ ਹੈਗੀ ਆ। ਹਾਂਜੀ, ਨਾਸ਼ਤਾ ਫਰਾਈ ਹੋ ਗਿਆ। ਦੇਖੋ, ਕਿੰਨਾ ਵਧੀਆ ਨਾਸ਼ਤਾ ਬਣਿਆ ਹੈਗਾ, ਦੋਨੇ ਪਾਸਿਓਂ ਬਹੁਤ ਵਧੀਆ ਸੇਕਿਆ ਗਿਆ। ਹੁਣ ਰੱਖ ਦਿੰਨੇ ਆਪਾਂ ਪਲੇਟ 'ਚ। ਇੱਕ ਪੀਸ ਆਪਾਂ ਤੁਹਾਨੂੰ ਹੋਰ ਬਣਾ ਕੇ ਦਿਖਾਉਣੇ ਆ। ਥੋੜ੍ਹਾ ਲਾ ਲੈਣਾ ਇਸ ਤਰ੍ਹਾਂ ਰਿਫਾਇੰਡ ਤੇਲ, ਇੱਕ ਕੜਛੀ ਭਰ ਲਾਂਗੇ ਆਪਾਂ ਬੈਟਰ ਦੀ। ਉੱਦਾਂ ਹੀ ਆਪਾਂ ਫੇਰ ਇਸ ਤਰ੍ਹਾਂ ਤਵੇ ਦੇ ਉੱਪਰ ਪਾ ਦੇਣਾ ਹੈਗਾ ਤੇ ਕੜਛੀ ਦੇ ਨਾਲ ਏਦਾਂ ਹੀ ਫੈਲਾ ਦੇਣਾ ਹੈਗਾ। ਹਾਂਜੀ, ਸਾਰਾ ਨਾਸ਼ਤਾ ਫਰਾਈ ਕਰ ਲਿਆ। ਦੇਖੋ, ਕਿੰਨਾ ਵਧੀਆ ਇਹ ਨਾਸ਼ਤਾ ਬਣ ਕੇ ਤਿਆਰ ਹੋਇਆ ਹੈਗਾ। ਦੇਖੋ, ਬਹੁਤ ਸੌਫਟ ਨਾਸ਼ਤਾ ਬਣਿਆ ਹੈਗਾ ਤੇ ਈਜੀ ਤਰੀਕੇ ਨਾਲ ਆਪਾਂ ਇਹ ਨਾਸ਼ਤਾ ਬਣਾਉਣਾ ਦੱਸਿਆ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਲੱਗੀ ਆ। ਤੇ ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।